ਰਹਿਮਨ ਹੀਰਾ ਕਬ ਕਹੇ ਲੱਖ ਟਕੋ ਮੇਰੇ ਮੋਰ ਬੜੇ ਬੜਾਈ ਨਾ ਕਰਨ ਬੜੇ ਨਾ ਬੋਲੇ ਬੋਲ ਰਹਿਮਨ ਹੀਰਾ ਕਬ ਕਹੇ ਲੱਖ ਟਕੋ ਮੇਰੇ ਮੋਰ ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ ਇਹ ਹੀਰਾ تراਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ ਐਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਹੈ ਗਾਇਕੀ ਦਾ ਸੁਪਰਸਟਾਰ ਪਰ ਮੈਂ ਧੰਨ ਹੈ ਉਸਮਾਨ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐ ਸੀ ਕਿ ਅੱਜ ਉਸ ਮਕਾਮ ਤੇ ਪਹੁੰਚਿਆ ਐਨੀ ਦੁਨੀਆ ਇਕੱਤਰਤ ਹੋਈ ਐ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਐ ਉਸ ਸ਼ਖਸ ਦੀ ਕਮਾਈ ਹੁੰਦੀ ਐ ਜਿਨੇ ਇਹ ਨੇਕੀ ਇਹ ਮੇਲ ਮਿਲਾਪ ਸ਼ਿੱਦਤ ਔਰ ਖਲੂਸ ਕਮਾਇਆ ਹੈ